ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਡਾਕਟਰ ਸਾਹਿਬ ਹੋਰਾਂ ਦੇ ਕੋਲ ਆਇਆ ਦੋਸਤੋ। ਇਸ ਫਾਰਮ ਤੋਂ ਆਪਾਂ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਆਪਾਂ ਟੋਟਲ ਛੇ ਕੁ ਦਿਖਾਉਣੇ ਆ। ਹਰੇਕ ਤਰ੍ਹਾਂ ਦੀ ਬਰੀਡ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਊਗੀ। ਸਾਹੀਵਾਲ ਦੇ ਵਿੱਚ cross, H F, H F ਦੇ ਵਿੱਚ ਕ੍ਰਾਸ ਤੇ ਜਰਸੀ ਇੱਕ ਤੁਹਾਨੂੰ ਵੈੜ ਦਿਖਾ ਦਾਂਗੇ ਆਪਾਂ, ਠੀਕ ਆ ਜੀ। ਤੇ ਇੱਕ ਜਰਸੀ ਦੇ ਵਿੱਚ ਕ੍ਰਾਸ ਅੰਗ ਵੀ ਦਿਖਾ ਦਾਂਗੇ। ਤਕਰੀਬਨ ਜਿਹੜੇ ਹਰੇਕ ਤਰ੍ਹਾਂ ਦੇ ਹਰੇਕ ਬਰੀਡ ਦੇ ਜਿਹੜੇ ਪਸ਼ੂ ਅੱਜ ਅਵੇਲੇਬਲ ਨੇ, ਸਾਰੇ ਸੋਏ ਸੋਏ ਪਸ਼ੂ ਆ। ਜੇਕਰ ਕੋਈ ਨਗ ਗੱਭਣ ਹੋਇਆ ਤੇ ਉਹਦੀ ਡਿਟੇਲ ਵੀ ਆਪਾਂ ਲੈ ਲਾਂਗੇ। ਤਰੀਕ ਤੁਸੀਂ ਅੱਜ ਨੋਟ ਕਰ ਲਓ ਪੰਦਰਾਂ ਦਸੰਬਰ ਤੇ ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ ਹੈ। ਸੋ ਐਨੀਮਲ ਸਾਰੇ ਸੋਏ ਸੋਏ ਆ ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਣਾ ਦੋ ਡੰਗ, ਕੋਈ ਭਰਾ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਵੱਡੇ ਸਭਰਾ ਤੁਸੀਂ ਖਾਸ ਵਿਜ਼ਿਟ ਕਰਨੀ ਆ। ਹਰੀਕੇ ਪੱਤਣ ਤੋਂ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ, ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ ਸਰ। ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਹਾਂਜੀ ਹਾਂਜੀ ਵਧੀਆ ਜੀ, ਗੁਰੂ ਰਾਮਦਾਸ ਦੀ ਮਿਹਰ ਹੈ ਜੀ, ਬਾਬਾ ਬੁੱਢਾ ਸਾਹਿਬ ਜੀ।
ਅੱਛਾ ਡਾਕਟਰ ਸਾਹਿਬ, ਵਹਿੜਾਂ ਅੱਜ ਟੋਟਲ ਛੇ ਆ ਤੁਹਾਡੇ ਕੋਲ?
ਹਾਂਜੀ ਹਾਂਜੀ ਛੇ ਆ, ਜਿਹਦੇ ਵਿੱਚੋਂ ਚਾਰ ਸੂਈਆਂ ਤੇ ਦੋ ਗੱਭਣਾਂ।
ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਚਾਰ ਸੂਈਆਂ ਨੇ ਤੇ ਦੋ ਗੱਭਣ ਆ, ਇੱਕ ਮਗਰ ਵੱਛਾ।
ਜਿਨ੍ਹਾਂ ਦੇ ਵਿੱਚੋਂ ਤਿੰਨ ਤਿੰਨਾਂ ਦੀਆਂ ਵੱਛੀਆਂ ਵਾ, ਇੱਕ ਦਾ ਵੱਛਾ ਹੈ। ਹਾਂਜੀ,
ਠੀਕ ਆ ਜੀ। ਵੈਰਾਈਟੀ ਹਰੇਕ ਹਰ ਤਰ੍ਹਾਂ ਦੀ ਆ ਗਈ ਆ ਜੀ।
ਹਰ ਤਰ੍ਹਾਂ ਦੀ ਸਾਹੀਵਾਲ ਚ ਜੇ ਗੱਲ ਕਰੀਏ, ਸਾਹੀਵਾਲ ਵੀ ਹੈਗੀ H F cross, H F, Jersey, ਕਿਉਂਕਿ ਹਰ ਬੰਦਾ ਡਿਮਾਂਡ ਕਰਦਾ ਵੱਖੋ ਵੱਖਰੀ ਸੰਧੂ ਸਾਹਿਬ।
ਆ ਠੀਕ ਆ ਆ ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਪਹਿਲੇ ਨੰਬਰ ਤੋਂ ਡਾਕਟਰ ਸ਼ੁਰੂਆਤ ਆਪਾਂ ਇਧਰੋਂ ਕਰ ਲਈਏ, ਵਹਿੜਾਂ ਜ਼ਿਆਦੀਆਂ ਨੇ, ਡਿਟੇਲ ਆਪਾਂ ਨਾਲ ਦੀ ਨਾਲ ਉਨੀ ਕੁ ਦੇ ਦਈਏ।
ਹਾਂ ਹਾਂ ਸੰਧੂ ਸਾਹਿਬ, ਇਹ ਤਾਜੀ ਸੂਈ ਜੇ ਪਰਸੋਂ ਦੀ, ਤੇ ਇਹ ਵਕਤ ਵੀਹ ਇੱਕੀ ਲੀਟਰ ਬੋਲਾ ਜੇ।
ਅੱਛਾ ਜੀ, ਵੀਹ ਇੱਕੀ ਲੀਟਰ।
ਹਾਂਜੀ, ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਆਪਾਂ ਚਵਾ ਕੇ ਫਿਰ ਘੱਲਾਂਗੇ।
ਠੀਕ ਆ ਜੀ, ਠੀਕ ਹੈ। ਲਓ ਦੋਸਤੋ, ਵੀਹ ਇੱਕੀ ਲੀਟਰ ਬੋਲੇ ਤੋਂ ਸਟਾਰਟਿੰਗ ਆ
ਤੇ ਹਾਂਜੀ ਹਾਂਜੀ ਪਿਛਲੇ ਸੂਏ ਦਾ ਜਿਹੜਾ ਰਿਕਾਰਡ ਆ ਅਠਾਈ ਉਨੱਤੀ ਅਠਾਈ ਉਨੱਤੀ ਲੀਟਰ ਪਲੂਣ ਨੇ ਦੁੱਧ ਭਰਿਆ ਸੀ ਜੀ।
ਪਹਿਲਣ ਨੇ।
ਹਾਂਜੀ, ਇਹਦੀ ਵੀਡੀਓ ਪਈ ਆਪਣੇ ਕੋਲ ਪੁਰਾਣੀ ਵੀ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਸੰਧੂ ਸਾਹਿਬ ਜ਼ਿਆਦਾਤਰ ਸਾਹੀਵਾਲ ਦੇ ਵਿੱਚ ਪੱਖ ਰੱਖਦੀ ਆ, ਕੁਝ ਪਰਸੈਂਟ ਦਸ ਪੰਦਰਾਂ ਪਰਸੈਂਟ ਜਰਸੀ ਦੇ ਵਿੱਚ।
ਹਾਂ ਹਾਂ ਵੀ ਕ੍ਰੋਸ ਆ ਗਈ ਆ ਟੋਟਲ।
ਹਾਂਜੀ ਹਾਂਜੀ ਕ੍ਰਾਸ ਚ ਉਨੱਤੀ ਲੀਟਰ, ਅਠਾਈ ਉਨੱਤੀ ਲੀਟਰ ਪਲੂਣ ਨੇ ਭਰਿਆ ਸੀ।
ਤੇ ਪਹਿਲੇ ਸੂਏ ਕਿੰਨਾ ਦੁੱਧ ਆਖ ਰਹੇ ਜੀ? ਅਠਾਈ ਉਨੱਤੀ ਲੀਟਰ ਚ ਆ ਗਈ ਆ।
ਸੰਧੂ ਸਾਹਿਬ ਏਦਾਂ ਦਾ ਲੇਵਾ ਤੇ ਬੇਕਮਾਲ ਵੱਛੀ ਬਹੁਤ ਘੱਟ ਮਿਲਦੀ ਜੇ, ਇਹ ਨਸਲ ਦੇ ਵਿੱਚ ਨਹੀਂ ਮਿਲਦੀਆਂ ਜੀ ਚੀਜ਼ਾਂ ਇਹ।
ਹਾਂ ਲਓ ਜੀ, ਠੀਕ ਆ। ਹਾਂ ਲਓ ਦੋਸਤੋ, ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ।
ਬਾਕੀ ਥਾਨ ਦੀ ਗੱਲ ਕਰੀਏ
ਤੇ ਲੰਬਾ ਲੈ ਜਾਓ ਤੇ
ਤੇ ਬਾਕੀ ਸੰਧੂ ਸਾਹਿਬ ਜਿਹੜੀ ਮਗਰ ਵੱਛੀ ਜੇ ਬਹੁਤ ਚੰਗੀ ਵੱਛੀ ਜੇ,
ਹਾਂ ਆਹ ਦੇਖੋ, ਠੀਕ ਆ ਜੀ।
ਕਿਉਂਕਿ ਜੇ ਇਹ ਮਾਂ ਦਾ ਰਿਕਾਰਡ ਚੰਗਾ ਤੇ ਗਾਂ ਧੀ ਦਾ ਉਹ ਤੋਂ ਚੰਗਾ ਰਿਕਾਰਡ ਰਹੂਗਾ।
ਹੂੰ ਲਓ ਜੀ ਦੋਸਤੋ, ਠੀਕ ਆ।
ਹਾਂਜੀ
ਬਾਕੀ ਹੁਣ ਮੌਕੇ ਤੇ ਹੱਥੀ ਮੁੱਠੀ ਦਾ ਥਣ ਆ, ਅਡਰ ਚੰਗਾ, ਬਾਈ ਲੀਟਰ ਬੌਲੇ ਤੋਂ ਸਟਾਰਟਿੰਗ ਹੋਈ ਆ, ਮਗਰ ਵੱਛੀ ਆ, ਠੀਕ ਆ ਜੀ। ਆਪ ਇਹ ਦੂਜਾ ਸੂਆ ਸੂਈ ਆ।
ਬਾਕੀ ਸੰਧੂ ਸਾਹਿਬ ਮੈਂ ਕਿਹਾ ਆਪਣੀ ਉਹ ਉਹ ਆਪਣੀ ਗਰੰਟੀ ਹੁੰਦੀ ਹਰ ਵੀਡੀਓ ਦੇ ਵਿੱਚ, ਭੂਰ ਦੀ ਪਿੱਛੇ ਦੀ ਤੇ ਦੁੱਧ ਸੰਧੂ ਸਾਹਿਬ ਪਾਏ ਦਾ।
ਚੋਣ ਚਾਣ ਦੀ ਕੋਈ ਭੂਰ ਛੱਟੇ ਦੀ ਗਰੰਟੀ ਆ ਪੂਰੀ। ਹੂੰ ਠੀਕ ਆ।
ਬਾਕੀ ਗਾੜੀ ਜਿੰਨਾ ਮੌਕੇ ਦਾ ਹੁਣ ਦੱਸਤਾ ਆਪਾਂ।
ਬੜੀਆਂ ਘੱਟ ਨਸਲਾਂ ਮਿਲਦੀਆਂ ਜੀ ਇਹਦੇ ਵਿੱਚ, ਬਹੁਤ ਘੱਟ।
ਹੂੰ ਲਓ ਵੀ ਠੀਕ ਆ ਜੀ, ਇਹ ਥਣ ਦੇ ਵਾ, ਬਾਕੀ ਸਪੇਸ ਵੰਡ ਆਪਸੀ ਥਣਾਂ ਦੀ ਚੰਗੀ ਆ, ਠੀਕ ਆ। ਮਗਰ ਵੱਛੀ ਆ।
ਬਾਕੀ ਸੰਧੂ ਸਾਹਿਬ ਪਲੱਸ ਪੁਆਇੰਟ ਦੀ ਵੱਛੀ ਜਿਹੜੀ ਬਹੁਤ ਚੰਗੀ ਆ।
ਹੂੰ ਲਓ ਜੀ, ਆਹ ਮਗਰ ਵੱਛੀ ਆ ਗਈ, ਠੀਕ ਆ। ਜਰਸੀ ਤੇ ਕੋਈ ਸਾਹੀਵਾਲ ਦਾ ਕ੍ਰਾਸ ਮੰਨ ਲੇ, ਮਗਰ ਵੱਛੀ ਆ, ਠੀਕ ਆ। ਤੇ ਚੋਣ ਚਾਣ ਦੀ ਚੰਗੀ ਡਾਕਟਰ ਦੱਸ ਰਿਹਾ, ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੇ ਇੱਥੇ ਆਣ ਕੇ।
ਮੈਂ ਕਿਹਾ ਸੰਧੂ ਸਾਹਿਬ ਬਹੁਤ ਜ਼ਿਆਦਾ ਠੰਡੀ ਜੇ।
ਠੀਕ ਆ। ਤੇ ਕੀ ਮੁੱਲ ਡਾਕਟਰ ਦਾ ਕਰਦਾ ਵੀਰ?
ਮੁੱਲ ਸੰਧੂ ਸਾਹਿਬ ਜੋ ਮਰਜ਼ੀ ਕਰ ਲਈਏ, ਪਚਾਨਵੇਂ ਹਜ਼ਾਰ ਦੀ ਵੈੜ ਦੇ ਦਾਂਗੇ ਆਪਾਂ।
ਪਚਾਨਵੇਂ ਦੀ।
ਹਾਂਜੀ, ਵੀਹ ਲੀਟਰ ਬੋਲਾ ਹਾਰੀ ਸਾਰੀ ਨਹੀਂ ਜੇ ਕਰਦੀ।
ਹੂੰ ਠੀਕ ਆ ਜੀ, ਕੋਈ ਲੈਸ ਲੂਸ ਕਰਕੇ?
ਹਾਂਜੀ, ਨਹੀਂ ਬਿਲਕੁਲ ਸੰਧੂ ਸਾਹਿਬ ਜਾਇਜ਼ ਯਾਰ, ਸੰਗਰਾਂਦ ਦਾ ਦਿਨ ਆ, ਬਿਲਕੁਲ ਜਾਇਜ਼ ਹੀ ਮੁੱਲ ਪਾਉਣਾ ਜੀ।
ਅੱਛਾ ਚਲੋ ਠੀਕ ਆ, ਠੀਕ ਆ।
ਪਹਿਲੇ ਕੱਦ ਹਾਈਟ ਵੇਖ ਲਓ ਕਿੱਡੀ ਵੱਡੀ ਹਾਈਟ ਆ, ਵੇਲ ਦੀ ਵੀ ਬੜੀ ਲੰਮੀ ਆ।
ਬਿਲਕੁਲ ਕੱਦ ਵੱਡਾ ਕਿਸਾਨ ਵੀਰੋ, ਪੂਰੀ ਨਿੱਗਰ। ਚਲੋ ਸੂਸ ਵਾ ਕੇ ਇੱਕ ਵਾਰੀ ਸਾਰੇ ਭਰਾਵਾਂ ਨੂੰ ਪਤਾ ਮਾੜਾ ਮੋਟਾ ਪਸ਼ੂ ਤਹਿ ਜੀ ਲਾਉਂਦਾ।
ਬਾਕੀ ਫੈਂਟ ਵੀ ਚੰਗੀ ਰਹਿਣੀ ਸੰਧੂ ਸਾਹਿਬ ਤੇ ਦੁੱਧ ਵੀ ਇਹਦਾ ਚੰਗਾ ਰਹਿਣਾ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਬਾਨਵੇਂ ਹਜ਼ਾਰ, ਠੀਕ ਆ। ਤੇ ਬਾਕੀ ਪਚਾਨਵੇਂ, ਬਾਕੀ ਕੋਈ ਨਹੀਂ ਲੈਸ ਕਰ ਦੇਣੀ।
ਪਚਾਨਵੇਂ ਸੰਧੂ ਸਾਹਿਬ। ਹਾਂਜੀ, ਕਰ ਦਾਂਗੇ ਕਰ ਦਾਂਗੇ ਸੰਧੂ ਸਾਹਿਬ, ਕੋਈ ਨਾ ਕੋਈ ਨਾ ਜੀ ਕਰਾਂਗੇ।
ਹਾਂ ਲੈਸ ਕਰਦਾ ਵੀ ਕਿੱਡੀ ਕੁ ਹੈ। ਹਾਂ ਲੈਸ ਕਰਕੇ ਮਾਲ ਦਿੱਤੀ ਜਾਊਗੀ।
ਬਿਲਕੁਲ ਬਿਲਕੁਲ।
ਹਾਂ ਲਓ ਵੀ ਇਹ ਦੋਸਤੋ ਪਹਿਲੇ ਨੰਬਰ ਤੇ ਆਪਾਂ ਬੈਠ ਤੁਹਾਨੂੰ ਦਿਖਾਈ ਆ, ਤੇ ਬਹੁਤ ਬਾਈ ਲੀਟਰ ਜਿਹੜਾ ਇਸ ਵਕਤ ਬੌਲਾ ਦੱਸ ਰਿਹਾ ਡਾਕਟਰ। ਬਾਕੀ ਮੇਰਾ ਭਰਾ ਇੱਥੇ ਆਪਦੀ ਭਰਾ ਕੇ ਤਸੱਲੀ ਤੁਸੀਂ ਕਰਨੀ ਹੁੰਦੀ ਆ। ਆਨਲਾਈਨ ਕੋਈ ਭਰਾ ਸੌਦਾ ਕਰਦਾ ਤਾਂ ਪਹਿਲਾਂ ਆਪਣੀ ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ ਜਾਂ ਲਾਈਵ ਚਵਾਈ ਕਰਾ ਲਓ, ਠੀਕ ਹੈ ਜੀ।
ਆਨਲਾਈਨ ਸੰਧੂ ਸਾਹਿਬ ਵੀਹ ਲੀਟਰ ਦੀ ਆਪਣੀ ਹੁਣ ਦੀ ਮੌਕੇ ਦੀ ਗਰੰਟੀ ਜੇ, ਕਿਸੇ ਨੇ ਆਨਲਾਈਨ ਮੰਗਾਉਣੀ ਨਾ, ਵੀਹ ਲੀਟਰ ਦੀ ਗਰੰਟੀ।
ਹਾਂ ਆ ਠੀਕ ਹੈ ਜੀ।
ਹਾਂਜੀ,
ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਧਰ ਆ ਜਾ ਡਾਕਟਰ, ਆ ਜਿਹੜੀ ਐਚ ਐਫ ਵੱਛੀ ਆ ਗਈ ਆ।
ਇਹ ਸੰਧੂ ਸਾਹਿਬ ਛਿੱਗੀ ਜੇ, ਦੰਦਾਂ 'ਚ ਵੱਛੀ ਜੇ, ਤੇ ਬਾਕੀ ਆਪਾਂ ਚੈੱਕ ਇਸ ਤਰ੍ਹਾਂ ਹੀ ਕਰਾਣੇ ਫੁਲਕਾਰੀ ਲਾ ਕੇ ਵੀ।
ਹਾਂ ਹੂੰ
ਤੇ ਬਹੁਤ ਜ਼ਿਆਦਾ ਚੰਗੀ ਆ, ਪਹਿਲੀ ਨਹੀਂ ਸੂਈ ਆ, ਪਲੂਣੀ
ਅੱਛਾ ਜੀ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਪਰਸੋਂ ਸੂਈ ਆ।
ਮਗਰ ਬੱਚਾ।
ਹਾਂਜੀ ਬੱਚਾ ਜੀ,
ਅੱਛਾ ਲਓ ਜੀ, ਮਗਰ ਬੱਚਾ, ਪਹਿਲਾ ਸੂਆ ਵੈੜ ਸੂਈ ਆ, ਕੱਦ ਵੱਡਾ ਵੈੜ ਦਾ, ਠੀਕ ਆ ਜੀ। ਆਹ ਰੰਗ ਪ੍ਰਿੰਟ ਵੀ, ਆਹ ਫੈਸ਼ਨ ਫੂਸ਼ਨ।
ਹਾਈਟ ਦੀ ਗੱਲ ਕਰੀਏ, ਹਾਈਟ ਤੇ ਸੰਧੂ ਸਾਹਿਬ ਛੇ ਫੁੱਟ ਤੋਂ ਵੀ ਉੱਚੀ ਲੰਮੀ ਆ।
ਹੂੰ
ਬਰੀਡ ਕੁਆਲਿਟੀ ਬਹੁਤ ਜ਼ਿਆਦਾ ਚੰਗੀ। ਬਾਕੀ ਲੇਵਾ ਵੇਖੋ ਕਿਹੜਾ ਲੱਗਾ ਇਹਨੂੰ।
ਹਾਂ ਕੰਪੈਕਟ ਆਰਡਰ ਦੇ ਵਿੱਚ ਆ।
ਹਾਂ, ਬੋਲਾ ਸੰਧੂ ਸਾਹਿਬ ਇਹਦੇ ਥੱਲੇ ਪੰਦਰਾਂ ਸੋਲਾਂ ਲੀਟਰ, ਸੋਲਾਂ ਲੀਟਰ ਹੋਊਗਾ ਜੀ।
ਕਿੰਨਾ ਕੁ ਬੋਲਾ? ਠੀਕ ਹੈ। ਲਓ ਜੀ, ਫੁੱਲ ਵੱਡੇ ਹਾਈਟ ਕੱਦ ਵਾਲੀ ਆ, ਜਿੱਦਾਂ ਇੱਕ ਨਾਰਮਲ ਆਪਾਂ ਫਾਰਮ ਦੇ ਵਿੱਚ ਵਹਿੜਾਂ ਵੇਖਦੇ ਆ।
ਬਾਕੀ ਥਣ ਦੀ ਗੱਲ ਕਰੀਏ, ਥਣ ਵੀ ਬੜਾ ਸੋਹਣਾ ਲੱਗਾ ਏ, ਫੇਸ ਕੁਆਲਿਟੀ ਵੀ ਬੜੀ ਜ਼ਿਆਦਾ ਚੰਗੀ।
ਆਹ ਦੇਖੋ ਜੀ, ਠੀਕ ਆ।
ਇਹ ਛਿੱਗੀ ਆ ਬੱਚੀ।
ਕੰਨੀਆਂ ਖਲੋਤੀਆਂ ਨੇ,
ਹਾਂਜੀ ਹਾਂਜੀ, ਉਹ ਆਪਣੀ ਗਰੰਟੀ ਹੈ ਜੀ।
ਚੈੱਕ ਕਰਾ ਦੋਗੇ ਮੈਨੂੰ?
ਲਓ ਜੀ ਸੰਧੂ ਸਾਹਿਬ ਆਪਾਂ ਕਰਾ ਦਿੰਦੇ, ਇੱਕੋ ਮਿੰਟ ਉੱਥੇ ਕਰਾ ਦਿੰਦੇ ਬੱਚੇ।
ਲਓ ਜੀ, ਠੀਕ ਆ। ਛੱਗੀ ਡਾਕਟਰ ਸਾਹਿਬ ਦੱਸ ਰਿਹਾ, ਬਾਕੀ ਕੰਨੀਆਂ ਦੋਸਤੋ ਖਲੋਤੀਆਂ ਨੇ, ਉਹ ਆਪਾਂ ਸ਼ੋਰ ਕਰ ਲੈਨੇ ਆ ਕਿਸੇ ਭਰਾ ਨੇ ਵੈਸੇ ਜਿਹੜਾ ਫਾਰਮ ਵਾਲੇ ਵੀਰ ਆ, ਠੀਕ ਆ ਜੀ।
ਆਹ ਵੇਖ ਲਓ ਜੀ, ਜੀ ਜਿਹੜੀ ਆਪਾਂ ਕਵਾਂਗੇ ਤਾਂ ਹੋਊਗੀ।
ਕੰਨੀਆਂ ਚੱਕਣੀਆਂ ਸ਼ੁਰੂ ਕੀਤੀਆਂ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਭਰਾਵੋ, ਵੱਡੇ ਕੱਦ ਕੱਠ ਦੇ ਵਿੱਚ ਆ, ਫਾਰਮ ਵਾਲੀ ਵੈੜ ਜਿੱਦਾਂ ਆਪਾਂ ਦੇਖਦੇ ਆ, ਕੰਪੈਕਟ ਅੱਡਰ ਦੇ ਵਿੱਚ ਆ। ਸਟਾਰਟਿੰਗ ਬੋਲੇ ਤੋਂ ਸੋਲਾਂ ਕੇ ਸਤਾਰਾਂ ਲੀਟਰ, ਸੋਲਾਂ ਲੀਟਰ ਸਟਾਰਟਿੰਗ ਆ, ਠੀਕ ਆ ਜੀ।
ਸੋਲਾਂ ਲੀਟਰ ਸੰਧੂ ਸਾਹਿਬ, ਐਵੇਂ ਕਹੀਏ ਸੋਲਾਂ ਲੀਟਰ
ਸੋ ਬਹੁਤ ਵਧੀਆ ਫਿਕਸ ਹਵਾਨਾ ਚੱਡਾ ਤੇ ਚਵਾਈ ਚਬੂਈ ਦੀ ਪੂਰੀ ਪਾਸ ਆ, ਕੋਈ ਭਰਾ ਆਪਦੀ ਤਸੱਲੀ ਕਰੇ।
ਦੁੱਧ ਵੀ ਸੰਧੂ ਸਾਹਿਬ ਚੰਗਾ ਭਰਨਾ ਵਾ, ਚੰਗੀ ਸੇਵਾ ਕਰੂਗਾ ਨਾ ਪੱਚੀ ਤੋਂ ਪਲੱਸ ਹੀ ਕਰੂਗੀ।
ਹਾਂ, ਠੀਕ ਹੈ ਜੀ,
ਹਾਂਜੀ ਹਾਂਜੀ,
ਠੀਕ ਆ। ਅੱਛਾ ਡਾਕਟਰ, ਵੈੜ ਚੰਗੀ ਆ, ਚਲੋ ਬਹੁਤ ਸੋਹਣੇ ਕੱਦ ਕਾਠ ਵਾਲੀ ਆ, ਪੰਜ ਲੀਟਰ ਤੋਂ ਵੀ ਬਾਹਰ ਦੁੱਧ ਚਵਾ ਜੂਗੀ ਜਿੱਡਾ ਕਿ ਇਹਨੂੰ ਚਲੋ ਵਜਨ ਵਜੂਦ ਆ ਕਰਮ ਵਾਲੀ ਨੂੰ।
ਚਵਾਊਗੀ ਚਵਾਊਗੀ ਸੰਧੂ ਸਾਹਿਬ। ਹਾਂਜੀ, ਬਾਕੀ ਲੇਵਾ ਬੜਾ ਘੱਟ ਮਿਲਦਾ ਜੀ ਇਹਦੇ ਨਾਲ ਦਾ।
ਤੇ ਹਾਂਜੀ, ਇਹਦਾ ਮੁੱਲ ਕੀ ਰਹੂਗਾ ਵੀਰ?
ਇਹ ਸੰਧੂ ਸਾਹਿਬ ਸੇਮ ਇੱਕੇ ਭਾਅ 'ਚ ਦੇ ਦਾਂਗੇ।
ਅੱਛਾ, ਉੱਥੇ ਪਚਾਨਵੇਂ ਪਚਾਨਵੇਂ ਦੀ।
ਹਾਂਜੀ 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 ਹਾਂਜੀ।
ਠੀਕ ਆ ਬਈ। ਲਓ ਵੀ ਇਹ ਵੀ ਦੋਸਤੋ ਪਚਾਨਵੇਂ ਹਜ਼ਾਰ ਦੇ।
ਬਾਕੀ ਹਾਈਟ ਦੀ ਵੇਖ ਲਓ ਸੰਧੂ ਸਾਹਿਬ, ਕਿੱਡੀ ਜ਼ਿਆਦੀ ਹਾਈਟ ਇਹਦੀ।
ਹਾਂ, ਫੁੱਲ ਵੱਡੀ ਹਾਈਟ ਆ ਕਿ ਕੋਈ ਛੋਟੀ ਥੋੜੀ ਆ, ਜਿੱਦਾਂ ਕਿ ਫਾਰਮ ਵਾਲੀਆਂ ਆਪਾਂ ਵਹਿੜਾਂ ਵੇਖਦੇ ਆ ਵੱਡੀਆਂ ਦੋਸਤੋ, ਵਹਿੜਾਂ ਦੇ ਵਿੱਚ ਇਹਦੀ ਗਿਣਤੀ ਆਪਾਂ ਕਰ ਸਕਦੇ ਆ।
ਹਾਂਜੀ, ਫਾਰਮ ਦੇ ਵਿੱਚੋਂ ਹੀ ਆਈ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਆ।
ਹਾਂਜੀ,
ਆ ਤੁਹਾਨੂੰ ਇੱਕ ਵਾਰੀ ਲਾ ਕੇ ਆਪਾਂ ਥਣ ਦਿਖਾ ਦਈਏ।
ਜਦੀ ਗੱਲ ਸੰਧੂ ਸਾਹਿਬ ਥੋੜਾ ਜਿਹਾ ਆਪਾਂ ਤੋਰ ਦਿੰਨੇ ਥੋੜੀ ਇੰਨਾ ਕੁ, ਕਈ ਵੀਰ ਭੈਣ ਭਰਾਵਾਂ ਨੇ ਕਿਸੇ ਨੇ ਆਨਲਾਈਨ ਵੈੜ ਮੰਗਾਉਣੀ ਹੁੰਦੀ ਆ, ਬੜੀਆਂ ਘੱਟ ਸੰਧੂ ਸਾਹਿਬ ਇਹਦੇ ਨਾਲ ਦੀਆਂ ਵੈੜਾਂ ਮਿਲਦੀਆਂ ਨੇ।
ਹਾਂ ਹਾਂ
ਅੱਜ ਜਿੰਨਾ ਵੀ ਮਾਲ ਹੈ ਨਾ ਸੰਧੂ ਸਾਹਿਬ ਆਪਣੇ ਤੋਂ ਸਾਰਾ ਹੀ ਮੈਂ ਨਾ ਚੰਗੇ ਦੁੱਧ ਵਾਲਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਬਹੁਤ ਸੋਹਣੀ ਹਾਈਟ ਲੈਂਥ ਦੀ, ਸੋ ਚੰਗੀ ਮਿਲਕ, ਚੰਗੇ ਬੋਲੇ ਤੋਂ ਸਟਾਰਟਿੰਗ, ਬੱਚਾ ਮਗਰ ਆ, ਠੀਕ ਆ ਜੀ। ਤੇ ਚਵਾ ਪਸਮਾ ਦੀ ਇੱਕ ਨੰਬਰ ਆ। ਵੈਸੇ ਜ਼ਿਆਦਾ ਟਾਈਮ ਹੋ ਜਾਊਗਾ ਜੇਕਰ ਆਪਾਂ ਚੋਣ ਬੈਠ ਜਾਈਏ ਜਾਂ ਚਵਾਈ ਕਰਕੇ ਵਿਖਾਈਏ, ਤੇ ਕਿਉਂਕਿ ਉਹ ਆਪਣਾ ਫਰਜ਼ ਸਮਝ ਕੇ ਤੁਸੀਂ ਆਪਣਾ ਕ੍ਰਾਈਟੇਰੀਆ ਪੂਰਾ ਕਰ ਲਿਓ, ਠੀਕ ਹੈ ਜੀ।
ਨਹੀਂ ਨਹੀਂ ਸੰਧੂ ਸਾਹਿਬ ਆਪਾਂ ਨਹੀਂ ਜਿਆਦੀ ਗੱਲ ਇਸ ਤਰ੍ਹਾਂ ਮਾੜਾ।
ਵੈਸੇ ਆਂਦੇ ਕੁਛ ਨਹੀਂ ਗੇ ਪਸ਼ੂ ਹੈ ਠੰਡੇ ਧੀਰੇ ਆ।
ਆ ਲਓ ਜੀ,
ਆਹ ਦੇਖੋ ਜੀ,
ਆ ਲਓ ਜੀ,
ਆਹ ਦੇਖੋ।
ਲਓ ਜੀ,
ਠੀਕ ਆ ਜੀ, ਠੀਕ ਆ ਮਹਾਰਾਜ।
ਚਵਾਈ ਦੀ ਬੜੀ ਸੰਧੂ ਸਾਹਿਬ, ਹਰ ਗਾਂ ਹੀ ਖਬਰਦਾਰ ਆਪਣੇ।
ਬਹੁਤ ਖੂਬਸੂਰਤ ਦੋਸਤੋ ਕੁਆਲਿਟੀ ਦੀ ਵੈੜ ਆ, ਵੱਡੀਆਂ ਵੈੜਾਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰਦੇ ਆ, ਬਹੁਤ ਵਧੀਆ। ਇੱਕ ਤੀਜੇ ਨੰਬਰ ਤੇ ਇੱਧਰ ਤੁਹਾਨੂੰ ਇੱਕ ਹੋਰ ਦਿਖਾ ਦਿੰਦੇ ਆ।
ਇਹ ਸੰਧੂ ਸਾਹਿਬ ਮੂੰਹੋਂ ਛਿੱਗੀ ਜੇ, ਫਾਰਮ ਦੇ ਵਿੱਚੋਂ ਆਈ ਜੇ, ਖੁੱਲੀ ਰਹੀ ਜੇ।
ਆਹ ਆਹ ਪੂਰਾ ਬਾਡੀ ਬੂਡੀ weight ਬਹੁਤ ਇਹਦਾ।
ਹਾਂਜੀ, ਫਾਰਮ ਮੈਂ ਕਿਹਾ ਸੰਧੂ ਸਾਹਿਬ ਬੇਕਮਾਲ ਜਿਆਦੀ ਚੰਗੀ, ਤੇ ਇਹਨੇ ਇੰਨਾ ਜਰਾ ਲੇਵਾ ਕੱਢੂਗੀ ਨਾ ਤੁਰਿਆ ਨਹੀਂ ਜਾਊਗਾ।
ਹਾਂ ਹੂੰ
ਇੱਧਰ ਦੇਖ ਲਓ ਫਿਰ ਇਹਦੀ ਬਣਤਰ ਵੇਖੋ ਜੀ, ਕਿੰਨੀ ਜ਼ਿਆਦੀ ਕੁਆਲਿਟੀ ਚੰਗੀ ਆ।
ਠੀਕ ਆ। ਹਾਂ ਹਾਂ
ਇਹ ਛਿੱਗੀ ਕਨਫਰਮ ਆ।
ਠੀਕ ਆ ਜੀ। ਲਓ ਵੀ ਇਹ ਮੂੰਹ ਦੰਦੀ ਛੇ ਆ, ਠੀਕ ਆ ਜੀ। ਇਹ ਅੱਜ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਨਹੀਂ ਨਹੀਂ ਗੱਭਣਿਆ ਸੰਧੂ ਸਾਹਿਬ।
ਅੱਛਾ, ਇਹ ਗੱਭਣ ਆ ਗਈ।
ਹਾਂ, ਅਰੇ ਇਹਨੇ ਸੁਣਦਿਆਂ ਸੁਣਦਿਆਂ ਕੋਈ ਛੇ ਸੱਤ ਦਿਨ ਕੱਢ ਜਾਣੇ, ਤੇ ਚੰਗੀ ਕੁਆਲਿਟੀ ਦੀ ਵਹਿੜ ਆ, ਬਰੀਡ ਚ ਆ।
ਠੀਕ ਆ, ਠੀਕ ਆ ਬਈ। ਹਾਂ
ਉੱਥੇ ਤੇ ਸੰਧੂ ਸਾਹਿਬ ਖੁੱਲੀ ਰਹੀ ਇਹ।
ਠੀਕ ਆ,
ਬਾਕੀ ਹਾਈਟ ਦੀ ਵੀ ਗੱਲ ਕਰੀਏ, ਹਾਈਟ ਵੀ, ਫੇਸ ਕੁਆਲਿਟੀ ਦੀ ਗੱਲ ਕਰੀਏ, ਉਹ ਵੀ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਆ। ਲਓ ਵੀ ਦੋਸਤੋ, ਸੂਆ ਦੂਜਾ ਕਿ ਤੀਜਾ ਦੱਸਿਆ?
ਨਹੀਂ ਸੰਧੂ ਸਾਹਿਬ ਪਹਿਲਾਂ ਸੁਣਾ ਜੀ।
ਪਹਿਲਾਂ ਨੇ ਪੁੱਜ ਕੇ ਬਣੀ ਲੱਗਦੀ, ਮੂੰਹ ਦੰਦੀ ਜਵਾਨ ਹੋ ਗਈ।
ਹਾਂਜੀ ਹਾਂਜੀ ਹਾਂਜੀ, ਪੁੱਜ ਕੇ ਬਣੀ ਜੋ ਦਾ ਛਿੱਗੀ ਜੀ।
ਅੱਛਾ ਜੀ, ਠੀਕ ਹੈ ਡਾਕਟਰ, ਕਮਾਲ ਗਏ। ਲਓ ਦੋਸਤੋ, ਥੋੜਾ ਪੁੱਜ ਕੇ ਕਈ ਵਾਰ ਪਸ਼ੂ ਬਣਦੇ ਸੌਰਦੇ ਆ, ਬਾਕੀ ਕੱਦ ਪੂਰਾ ਵੱਡੇ ਕੱਦ ਵਿੱਚ ਆ, ਪੂਰੀ ਡਬਲ ਵਜਨ weight ਪੂਰਾ, ਠੀਕ ਆ। ਤੇ ਥੱਲਿਓਂ ਅਜੇ ਪੰਜ ਤੋਂ ਸੱਤ ਕੁ ਦਿਨ ਆਈਡੀਆ ਕੋਈ ਮੰਨ ਕੇ ਵੀਰ ਸੌਦਾ ਕਰ ਲੇ, ਪੰਜ ਤੋਂ ਸੱਤ ਕੁ ਦਿਨ ਹਜੇ ਆਰਾਮ ਨਾਲ ਲੈਂਦੀ ਆ।
ਟਿੱਪਣ ਟਪਾਉਣ ਸੰਧੂ ਸਾਹਿਬ ਬੜੀ ਖਬਰਦਾਰ ਜੀ, ਭਾਵੇਂ ਕਿਸੇ ਨੇ ਵੀਡੀਓ ਕਾਲ 'ਚ ਕਿਲੋ ਦੋ ਕਿਲੋ ਆਪਾਂ ਚਵਾ ਦਾਂਗੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲਓ ਵੀ, ਬਹੁਤ ਵਧੀਆ ਚੰਗੇ ਵਜਨ ਵਜੂਦ ਵਿੱਚ ਆ, ਠੀਕ ਹੈ ਜੀ। ਇਹ ਗੱਭਣ ਵੈੜ ਆ ਤਾਂ ਤਕਰੀਬਨ ਥਣ ਵੈਸੇ ਹੱਥੀ ਮੁੱਠੀ ਵਾਲਾ ਹੀ ਆ, ਚਵਾਈ ਦੇ ਵਿੱਚ ਕੋਈ ਮੁਸ਼ਕਲ ਨਹੀਂ ਵੈਸੇ ਆਉਂਦੀ ਕਿਸੇ ਭਰਾ ਨੂੰ। ਇਧਰੋਂ ਆਪਾਂ ਦਿਖਾ ਦਈਏ ਤੁਹਾਨੂੰ। ਆ ਲਓ। ਹਾਂ
ਬਾਕੀ ਝੋਲੀ ਝਾਲੀ ਵੇਖੋ ਸੰਧੂ ਸਾਹਿਬ ਕਿੰਨੀ ਜ਼ਿਆਦੀ ਹੈ ਜੀ, ਢਿੱਲਾ।
ਹਾਂ, ਬੜਾ ਚੌਰਸ ਲੇਵਾ ਹੈ ਮੁੱਢ ਤੋਂ ਹੈ, ਚੰਗੇ ਲੇਵੇ ਚੌਰਸ ਵਿੱਚ ਬਹੁਤ ਦੋਸਤੋ ਸ਼ਾਨਦਾਰ, ਠੀਕ ਆ ਜੀ।
ਹਾਂਜੀ ਹਾਂਜੀ, ਬੜੀ ਜ਼ਿਆਦੀ।
ਕਰਮਾਂ ਵਾਲੀ ਵੇਖੋ ਤੁਸੀਂ ਮਗਰੇ ਪਾਈ ਖੜੀ ਆ, ਬਹੁਤ ਖੂਬਸੂਰਤ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜਾਊਗੀ। ਤੇ ਬਾਕੀ ਪ੍ਰਿੰਟ ਪ੍ਰਿੰਟ ਬਹੁਤ ਵਧੀਆ, ਮੋਟੇ ਡੱਬ ਨੇ, ਵਾਈਟ ਬਲੈਕ। ਤੇ ਇਹ ਡਾਕਟਰ ਗੱਭਣ ਕਿੰਨੇ ਦੇ ਦੇ ਰਹੇ ਅੱਜ ਫਿਰ?
ਸੇਮ ਹੀ ਸੇਮ ਹੀ ਸੰਧੂ ਸਾਹਿਬ, ਤਿੰਨੇ ਇੱਕੇ ਭਾਈ ਦੇ।
ਅੱਛਾ ਜੀ, ਮੈਂ ਘੱਟ ਵੱਧ ਨਹੀਂ ਅੱਜ ਕਰਨੇਗੇ ਹੈ।
ਹਾਂਜੀ ਹਾਂਜੀ, ਨਹੀਂ ਸੇਮ ਹੀ ਵਹਿੜਾਂ ਹੀ ਸੰਧੂ ਸਾਹਿਬ ਚੰਗੀਆਂ ਜੀ।
ਹਾਂ ਚਲੋ ਵੱਡੀਆਂ ਬੈੜਾਂ।
ਤੁਹਾਨੂੰ ਵੀ ਪਤਾ, ਚਲੋ ਤੁਸੀਂ ਰੋਜ਼ ਵੀਡੀਓ ਬਣਾਉਂਦੇ ਏਡੀ ਏਡੀ ਵਹਿੜ ਦਾ ਕੀ ਮੁੱਲ ਕਰਨਾ, ਲੱਖੋਂ ਤਾਹ ਕਰਨ ਦੇ, ਪਰ ਆਪਾਂ ਜਾਇਜ਼ ਲਈਆਂ ਜਾਇਜ਼ ਦੇਣੀਆਂ।
ਹਾਂ ਚਲੋ ਜੀ। ਲਓ ਵੀ ਇਹ ਵੀ ਦੋਸਤੋ ਪਚਾਨਵੇਂ ਹਜ਼ਾਰ ਆ, ਠੀਕ ਆ। ਜਿਹੜੀਆਂ ਪਹਿਲੇ ਦੂਜੇ ਤੀਜੇ ਨੰਬਰ ਤੇ ਆਪਾਂ ਵਹਿੜਾਂ ਤੁਹਾਨੂੰ ਦਿਖਾਈਆਂ, ਇੱਕੋ ਜਿਹਾ ਰੇਟ ਆ ਤਿੰਨਾਂ ਵਹਿੜਾਂ ਤੇ। ਅੱਗੇ ਕਿਸੇ ਭਰਾ ਦੀ ਜਿਹੜੀ ਚੁਆਇਸ ਆ ਤੁਸੀਂ ਉਹ ਸਿਲੈਕਟ ਕਰੋ ਤੇ ਆਪਣੀ ਤਸੱਲੀ ਕਰੋ। ਇੱਕ ਆ ਨੈਕਸਟ ਆਹ ਦਿਖਾ ਦੇ ਡਾਕਟਰ ਆ ਜਿਹੜੀ।
ਇਹ ਸੰਧੂ ਸਾਹਿਬ ਇਹ ਛਈ ਆ ਚ ਗੇਲੇ ਦਾ ਕ੍ਰੋਸ ਵਹਿੜ ਆ।
ਅੱਛਾ ਹੀ ਦਾ ਕੋਈ ਕ੍ਰਾਸ ਮੰਨ ਲੈ, ਰੰਗ ਬਲੈਕ ਆ,
ਹਾਂਜੀ, ਤੇ ਬਾਕੀ ਜੈਡ ਬਲੈਕ ਵਹਿੜ ਆ।
ਆਹ
ਤੇ ਚਵਾਈ ਚੂਈ ਦੀ ਗੱਲ ਕਰੀਏ ਬਹੁਤ ਵਧੀਆ, ਤੇ ਹੁਣ ਕੋਈ ਸੋਲਾਂ ਲੀਟਰ ਬੋਲੇ ਤੋਂ ਸਟਾਰਟਿੰਗ ਕੀਤੀ ਆ। ਤੇ ਵੱਛੀ ਮਗਰ ਜੇ, ਮਗਰ ਵੱਛੀ ਜਿਹੜੀ ਐਚ ਐਫ ਚ ਆ ਗਈ ਜੇ।
ਮਗਰ ਬੱਚੀ ਆ। ਠੀਕ ਆ। ਅੱਜ ਦਿਨ ਕਿੰਨੇ, ਦੂਜਾ ਤੀਜਾ ਹੀ?
ਨਹੀਂ ਜੀ, ਇਹ ਕੱਲ ਸੀ ਨਾ, ਪਰਸੋਂ ਪਰਸੋਂ ਸੀ।
ਤੇ ਤੀਜਾ ਦਿਨ ਅੱਜ।
ਹਾਂਜੀ ਹਾਂਜੀ, ਬੋਲਾ ਸੋਲਾਂ ਸਤਾਰਾਂ ਲੀਟਰ ਪੱਕਾ ਹੋਊਗਾ ਜੀ।
ਕਿੰਨਾ ਬੋਲਾ ਦੱਸ ਰਹੇ ਜੇ?
ਚਵਾ ਕੇ ਦੇਵਾਂਗੇ, ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਬਾਅਦ ਚ ਲਾਮਾ ਨਾ ਕੋਈ ਦੇਵੇ।
ਸੋਲਾਂ ਸਤਾਰਾਂ। ਠੀਕ ਆ ਜੀ। ਲਓ ਜੀ, ਸੋਲਾਂ ਸਤਾਰਾਂ ਲੀਟਰ ਬੌਲੇ ਤੋਂ ਸਟਾਰਟਿੰਗ ਆ, ਠੀਕ ਆ। ਹਾਈਟ ਮੀਡੀਅਮ ਦਰਮਿਆਨੀ ਜੀ ਹਾਈਟ ਆ। ਬਾਕੀ ਥੱਲਿਓਂ ਵੇਖੋ ਦੋਸਤੋ ਪੂਰੀ ਡਬਲ ਕਰਮ ਵਾਲੀ, ਠੀਕ ਆ।
ਸੰਧੂ ਸਾਹਿਬ ਇਹ ਨਾ ਮਹਾਰਾਜ ਦੀ ਕਿਰਪਾ ਰਹੀ, ਜੇ ਦੋ ਦਿਨ ਤਿੰਨ ਦਿਨ ਰਹਿ ਗਈ ਨਾ ਤੇ ਵੀਹ ਲੀਟਰ ਹੀ ਚਵਾ ਦਾਂਗੇ ਆਪਾਂ।
ਹਾਂ ਹਾਂ, ਆਹ ਦੇਖੋ ਜੀ।
ਹਾਂਜੀ, ਸੋਲਾਂ ਸਤਾਰਾਂ ਲੀਟਰ ਗਰੰਟੀ ਵਾਲਾ ਬੋਲਾ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਬਿਆਨਾ ਕਰਕੇ ਫਿਰ ਲੈ ਕੇ ਜਾਵੇ ਆਪਣੇ ਘਰੋਂ ਕੋਈ ਵੀ ਗਾਂ।
ਠੀਕ ਆ, ਠੀਕ ਆ। ਲਓ ਵੀ ਠੀਕ ਆ ਜੀ, ਆਪਦੇ ਆ
ਬਾਕੀ ਗਾਂ ਸੰਧੂ ਸਾਹਿਬ ਸੇਵਾ ਦਾ ਦੁੱਧ ਹੁੰਦਾ ਜੀ, ਕਿਉਂਕਿ ਆਪਣੀਆਂ ਘਰ ਦੀਆਂ ਵਹਿੜਾਂ ਥੋੜੀ ਆ, ਆਪਾਂ ਵੀ ਮੁੱਲ ਹੀ ਲਈਦੀਆਂ ਵਾ।
ਠੀਕ ਆ, ਲਿਆਓ ਮੋੜੋ।
ਜੂੜ ਫੜਾਈ
ਠੀਕ ਆ, ਵੈਸੇ ਬੋਲਾਂ ਦੇ ਸੋਲਾਂ ਸਤਾਰਾਂ ਲੀਟਰ ਹੀ ਆ।
ਪੱਕਾ ਗਰੰਟੀ ਵਾਲਾ ਬੋਲਾ ਹੋਊਗਾ, ਵੱਛੀ ਵੀ ਚੰਗੀ ਮਗਰ।
ਹੂੰ ਲਓ ਵੀ ਮਗਰ ਬੱਚੀ ਹੈ, ਪਲੂਣੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਆਹ ਦੇਖੋ ਜੀ, ਕੋਈ ਨੀ ਛੱਡੋ ਬੱਚਾ, ਛੱਡ ਦੋ ਬੱਚਾ, ਬੱਚਾ ਲਾ ਦਿਓ ਥੋੜਾ ਜਿਹਾ, ਧਾਰਾ ਧੁਰਾ ਮਾਰ ਕੇ ਦਿਖਾ ਦਈਏ। ਕਈ ਵਾਰ ਵੀਰਾਂ ਦੇ ਮਨ ਚ ਹੁੰਦਾ ਵੀ ਖਰੇ ਸਾਹੀਵਾਲ ਕਰਾਓ ਆ, ਪਤਾ ਨਹੀਂ ਕੋਈ।
ਹਾਂਜੀ ਹਾਂਜੀ, ਠੰਡੀ ਇੰਨੀ ਆ ਨਾ, ਗੱਲ ਹੀ ਛੱਡ ਦੋ ਸੰਧੂ ਸਾਹਿਬ। ਚਵਾਈ ਬੜੀ ਘੱਟ ਗਾਵਾਂ ਨੂੰ ਮਿਲਦੀ ਜੇ ਇਹਦੇ ਨਾਲ।
ਹਾਂ ਠੀਕ ਹੈ ਜੀ, ਠੀਕ ਆ।
ਬੰਦੇ ਬੰਦੇ।
ਲਓ ਜੀ, ਮਗਰ ਬੱਚੀ ਐਚ ਐਫ ਦੇ ਵਿੱਚ ਆ ਗਈ ਹੈ।
ਹਾਂਜੀ, ਪਿੰਡੋਂ ਹੀ ਲਈ ਸੰਧੂ ਸਾਹਿਬ, ਆਪਣੇ ਸਭਰਾਵਾਂ ਤੋਂ ਹੀ ਲਈ ਆ, ਆਪਣੇ ਪਿੰਡੋਂ ਵੱਛੀ।
ਹਾਂ, ਜਿਹੜਾ ਜਿਹੋ ਜਿਹਾ ਟੀਕਾ ਭਰਾਤਾ ਆ। ਠੀਕ ਹੈ, ਠੀਕ ਹੈ।
ਚਵਾਈ ਵੇਖਿਓ ਕਦੇ ਤੁਸੀਂ ਆਪ ਹੀ ਕਹਿਣਾ ਵਾਕਈ ਚਵਾਈ ਨਹੀਂ ਡਿੱਗਦੀ ਵੇਖੀ। ਧਾਰ ਇੰਨੀ ਮੋਟੀ ਵੀ ਬਾਲਟੀ ਟੁੱਟ ਸਕਦੀ ਹੈ ਜੀ।
ਹਾਂ,
ਆਹ ਵੇਖੋ ਜੀ,
ਲਓ ਜੀ, ਬਿਲਕੁਲ ਮੋਟੀ ਧਾਰ ਆ, ਉਂਗਲ ਉਂਗਲ ਜਿਹੜੀ, ਠੀਕ ਹੈ ਜੀ, ਆਪਾਂ ਹਮੇਸ਼ਾ ਨੋਟ ਕਰਾ ਦਿੰਦੇ ਆ। ਮੋਟੀ ਧਾਰ, ਬਿਲਕੁਲ ਚਵਾਈ ਦੀ ਪੋਲੀ ਆ।
ਜੇ ਕਹਿੰਦੇ ਦੋਵਾਂ ਬੰਨੇ ਬਹਿਣਾ, ਦੋਵਾਂ ਬੰਨੇ ਬਹਿ ਕੇ ਚੁਲਿਆ ਦੇ ਲੋ।
ਉਹ ਇਹਨੇ ਕਿਹੜਾ ਕੁਛ ਕਹਿਣਾ, ਚਲੋ ਨਹੀਂ ਚਵਾਈ ਛੇਤੀ ਹੋ ਜੂਗੀ।
ਆ ਕੱਲੀ ਕੱਲੀ ਦੀ ਆਪਾਂ ਸੰਧੂ ਸਾਹਿਬ ਕਈ ਰੀ ਹੁੰਦਾ ਕਈ ਮਨ। ਆ ਵੇਖ ਲਓ ਜੀ,
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਈ ਇੱਕ ਕਿਲੋ ਖੰਡ ਭਰਾ ਕੇ। ਚੋਣ ਚਾਣ ਚੰਗੀ ਆ, ਵੰਗਾ ਰੱਸੀ ਪਾਉਣੀ ਆ ਪਹਿਲਾਂ ਨਾ ਬਿਲਕੁਲ।
ਬਾਕੀ ਵੇਖ ਲਓ ਜੀ, ਨਾੜਾ ਨਾੜਾ ਵਾਲਾ ਲੇਵਾ ਹੀ ਵੇਖ ਲਓ, ਚੈੱਕ ਕਰਵਾ ਦਿਓ।
ਡਾਕਟਰ ਦਾ ਮੁੱਲ ਕੀ ਕਰਤਾ, ਕਿੰਨੇ ਦੀ ਦੇਣੀ ਆ?
ਇਹ ਸੰਧੂ ਸਾਹਿਬ ਸੱਤਰ ਦੀ ਦੇ ਦਾਂਗੇ।
ਸੱਤਰ ਦੀ।
ਹਾਂਜੀ,
ਢਿੱਲਾ ਜਿਹਾ ਮੂੰਹ ਕਰਕੇ ਕਹਿ ਤਾ, ਕੋਈ ਛੋਟ ਛਾੜ ਕਰਦੀ ਹੈ।
ਅਠਾਹਠ ਦੀ ਦੇ ਦਾਂਗੇ ਸੰਧੂ ਸਾਹਿਬ, ਅਠਾਹਠ ਹਜ਼ਾਰ ਦੀ।
ਹੈ ਹਾਂ
ਬਾਕੀ ਦੁੱਧ ਬੜਾ ਚਵਾਊ ਸੰਧੂ ਸਾਹਿਬ, ਮੈਂ ਗਰੰਟੀ ਨਾਲ ਕਹਿਣਾ ਇਹਦਾ, ਕਿਉਂਕਿ ਮੈਂ ਦੋ ਟਾਈਮ ਚੋਈ ਹੈ ਨਾ ਤੇ ਦਸ ਲੀਟਰ ਦੀ ਬਾਲਟੀ ਭਰ ਹੁੰਦੀ ਇੱਕ ਟਾਈਮ ਦਾ।
ਹਾਂ ਹੂੰ ਹੂੰ ਚਲੋ ਠੀਕ ਆ ਜੀ।
ਹਾਂਜੀ
ਇੱਧਰ ਆਪਣੇ ਕੋਲ ਇੱਕ ਜਰਸੀ ਆ ਗਈ ਆ ਬੈੜ, ਇਹ ਕੀ ਇਹਦਾ ਵੇਰਵਾ?
ਹਾਂਜੀ ਹਾਂਜੀ। ਵੇਰਵਾ ਸੰਧੂ ਸਾਹਿਬ ਕੋਈ ਦੂਜੇ ਮੱਲੇ ਕੋਈ ਤੀਜੇ ਮੱਲੇ ਆਪਾਂ ਆਪਣੀ ਸਮਝਿਆ।
ਆ ਠੀਕ ਆ ਜੀ, ਇਹ ਗੱਭਣ ਆ ਗਈ ਹੈ, ਲੈਂਦੀ ਹੈ ਦਿਨ ਆ
ਪੰਜਾਬ ਵਾਲੀ ਜਰਸੀ ਜੇ, ਗੱਬਣ ਗੱਬਣ ਸੰਧੂ ਸਾਹਿਬ।
ਉਹ ਲੈ ਜੂਗੀ ਪੰਜ ਸੱਤ ਦਿਨ ਅਜੇ।
ਹਾਂਜੀ ਹਾਂਜੀ ਸੰਧੂ ਸਾਹਿਬ ਲੈ ਜਾਊਗੀ। ਇਹ ਪੱਚੀ ਤਰੀਕ ਦਿਨ ਪੂਰੇ ਜੀ ਲਿਖਤ ਦੇ ਹਿਸਾਬ ਨਾਲ।
ਠੀਕ ਆ।
ਹਾਂਜੀ
ਲਓ ਦੋਸਤੋ, ਪੰਜ ਸੱਤ ਕੁ ਦਿਨ ਆਰਾਮ ਨਾਲ ਲੈ ਜੂ, ਪਰ ਅਜੇ ਅੱਠ ਤੋਂ ਦਸ ਵੀ ਫਿਰ ਲੈ ਜੂਗੀ ਜੇ ਪੰਜੀ ਤਰੀਕ ਨੂੰ ਦਿਨ ਪੂਰੇ ਆ, ਕਿਉਂਕਿ ਅੱਜ ਪੰਦਰਾਂ ਤਰੀਕ ਤੇ ਦਸ ਕੁ ਦਿਨ ਫਿਰ ਲੈਂਦੀ ਹੈ।
ਹਾਂਜੀ ਹਾਂਜੀ ਫਿਰ ਹੈਗੇ ਜੀ ਸੰਧੂ ਸਾਹਿਬ, ਵੀਰਵਾਰ ਦੇ ਹਿਸਾਬ ਨਾਲ ਪੱਚੀ ਤਰੀਕ ਨੂੰ ਦਿਨ ਪੂਰੇ ਆ। ਬਾਕੀ ਨਿਆਰਾ ਨਿਊਰਾ ਇੱਕੋ ਜਿਹਾ ਸੰਧੂ ਸਾਹਿਬ। ਬਾਕੀ ਫੇਸ ਕੁਆਲਿਟੀ ਦੀ ਗੱਲ ਕਰੀਏ, ਵੇਖ ਲਓ ਜੀ ਬਰੀਡ ਦੀ ਕਿੰਨੀ ਵਧੀਆ।
ਹਾਂ ਹਾਂ, ਨਹੀਂ ਪੂਰੀ ਨਸਲ ਜਾਤ ਹੈ, ਬਿਲਕੁਲ ਛੋਟੀ ਬੋਥੀ ਹੈ, ਛੋਟਾ ਕੰਨ।
ਸਾਂਭੀ ਥੋੜੀ ਘੱਟ ਸੰਧੂ ਸਾਹਿਬ ਆ, ਪਹਿਲਾਂ ਜ਼ਿਕਰ ਕਰਦੀ ਹੈ ਥੋੜੀ ਸਾਂਭਣ ਖੋ ਕੇ ਨਾ ਡੰਡ ਲਾਤੀ ਆ, ਜਿੰਨੀ ਬਰੀਡ ਸੀ ਨਾ ਵੱਛੀ ਦੀ।
ਹਾਂ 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 ਹਾਂ। ਲਓ ਵੀ, ਬਰੀਡ ਵਾਲੇ ਪਾਸੇ ਦੋਸਤੋ ਕੋਈ ਸ਼ੱਕ ਨਹੀਂਗਾ, ਫੁੱਲ ਬਰੀਡ ਦੇ ਵਿੱਚ ਆ ਜਰਸੀ, ਹੱਥੀ ਮੁੱਠੀ ਵਾਲਾ ਪੂਰਾ ਥਾਣਾ, ਦਸ ਕੁ ਦਿਨ ਘੱਟੋ ਘੱਟ।
ਲੇਵਾ ਵੀ ਸੰਧੂ ਸਾਹਿਬ ਜਿੱਦਣ ਤਿਆਰ ਹੋ ਗਈ ਨਾ ਤੇ ਪਿੱਛੇ ਨੂੰ ਕੱਢਣਾ।
ਹਾਂ ਹੂੰ ਠੀਕ ਹੈ ਜੀ।
ਬਾਕੀ ਜਿਹੜਾ ਲੈ ਜੂ ਸੰਧੂ ਸਾਹਿਬ ਇਹਨੂੰ ਟ੍ਰਾਂਜੈਕਸ਼ਨ ਦੀ ਫੀਡ ਬੋਰੀ ਚਰ ਜਾਣੀ ਆ ਤੇ ਵੈਰ ਦੁੱਗਣੀ ਹੋਣੀ ਹੈ।
ਆਹ ਹੂੰ ਹੂੰ
ਹਾਂਜੀ ਇਹ ਪਿਛਲੀ ਵਾਰੀ ਸੰਧੂ ਸਾਹਿਬ ਇਹ ਸਿੱਧਕ ਡੇਅਰੀ ਫਾਰਮ ਤੇ ਵਿਕ ਗਈ ਪਚਾਸੀ ਹਜ਼ਾਰ ਦੀ, ਉਹਨੂੰ ਮੈਂ ਆਖਿਆ ਵੀਡੀਓ ਪਾ ਦਿਓ ਜੀ।
ਅੱਛਾ ਜੀ, ਇਹ ਵੇਗੀ ਪਚਾਸੀ ਦੀ।
ਹਾਂਜੀ, ਵਿਕੀ ਪਿਛਲੀ ਵਾਰੀ ਜੀ, ਉਹ ਸਾਂਭੀ ਚੰਗੀ ਉਹਨਾਂ ਉਹਨਾਂ ਤੋਂ ਹੈਗੀ ਵੀਡੀਓ ਪਈ।
ਅੱਛਾ ਅੱਛਾ,
ਉਹਨੂੰ ਮੈਂ ਵੀਰ ਨੂੰ ਆਖਿਆ ਫੋਨ ਲਾਇਆ, ਮੈਂ ਕਿਹਾ ਵੀਡੀਓ ਭੇਜ ਦਿਓ ਜੀ ਫੋਟੋਆਂ।
ਆ ਪਚਾਸੀ ਪਚਾਸੀ ਦਾ ਦੋ ਆ ਜਾਣਗੀਆਂ ਹੁਣ ਇਹੋ ਜਿਹੀਆਂ।
ਆ ਜਾਣੀ ਸੰਧੂ ਸਾਹਿਬ ਕੀ ਦਾ ਤਿੰਨ ਹੀ ਨਾ ਆਏ ਨਾ।
ਆਹੋ ਆਹੋ,
ਇਹ ਚੀਜ਼ਾਂ ਬੜੀਆਂ ਘੱਟ ਮਿਲਦੀਆਂ ਜੀ।
ਆਹ ਦੇਖੋ ਜੀ। ਸੋ ਵੱਛੀ ਚੰਗੀ ਆ ਦੋਸਤੋ, ਜਿੰਨੀ ਆ ਸਾਫ ਸੁਥਰੀ ਆ। ਬਾਕੀ ਨੀਰੇ ਨੂਰੇ ਦੀ ਵੀਰਾਂ ਦਾ ਵੀ ਇੱਕੋ ਜੀ ਆ, ਚਾਰੇ ਥਣ ਬਿਲਕੁਲ ਇੱਕੋ ਜਿਹਾ ਕਲਰ, ਰੰਗ ਇੱਕੋ ਜਿਹਾ ਨੀਰਾ।
ਆ ਫੇਸ ਕੁਆਲਿਟੀ ਬੜੀ ਆ।
ਤੇ ਦਸ ਕੁ ਦਿਨ ਅਜੇ ਲੈਂਦੀ ਆ, ਕੀਮਤਾਂ ਕਰਮ ਵਾਲੀ ਨੇ ਫੇਰ ਨਹੀਂ, ਇਹਦਾ ਪਤਾ ਨਹੀਂ ਹੁੰਦਾ ਵੀ ਕਈ ਵਾਰ ਫੇਰ ਪਚਾਸੀ ਤੇ ਨਹੀਂ ਪਹੁੰਚ ਜਾਣੀ ਗੇਮ।
ਬਾਕੀ ਲੇਵਾ ਸੰਧੂ ਸਾਹਿਬ ਇਹਨੇ ਪਛਾਣ ਕੱਢਣਾ ਜਾਂ ਨਾ ਕੱਢਣਾ ਜੀ, ਪਹੁੰਚਾਵਾਂਗੇ ਸੰਧੂ ਸਾਹਿਬ ਜੇ ਆਪਣੇ ਤੋਂ ਰਹਿ ਗਈ ਨਾ।
ਨਹੀਂ ਪਹੁੰਚਾਵਾਂਗੇ ਨਹੀਂ ਗਾਂ, ਕੋਈ ਬੇਸ਼ੱਕ ਤਿਆਰੀ ਕਰਕੇ ਪਹੁੰਚਾ ਲੇ, ਆਪਾਂ ਤਾਂ ਕੋਈ ਸੋਲੀ ਜੀ ਗੱਲ ਕਰੀਏ ਜਿਹੜਾ ਲੈ ਲੈਣਾ ਆਪਾਂ ਪੈਂਹਠ ਹਜ਼ਾਰ ਦੀ।
ਨਹੀਂ ਨਹੀਂ ਜਾਇਜ਼ ਪੈਂਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ। ਹਾਂਜੀ,
ਠੀਕ ਆ ਜੀ, ਬਾਕੀ ਕਰ ਦਿਓ ਲੈਸ ਲੂਸ ਮੌਕੇ ਤੇ।
ਕਰਦਾ ਕਰ ਦਾਂਗੇ ਸੰਧੂ ਸਾਹਿਬ। ਬਾਕੀ ਜਰਸੀਆਂ ਵੱਛੀਆਂ ਦੀ ਤੁਹਾਨੂੰ ਪਤਾ ਥੋੜੀ ਡਿਮਾਂਡ ਜ਼ਿਆਦਾ ਰਹਿੰਦੀ ਹੈ ਜੀ।
ਹਾਂ ਹਾਂ, ਚਲੋ ਬਹੁਤ ਵਧੀਆ ਦੋਸਤੋ, ਵੱਛੀ ਚੰਗੀ ਆ, ਸਾਫ ਸੁਥਰੀ ਆ, ਜਿਹੜੀ ਮੇਨ ਗੱਲ ਕਰਨ ਵਾਲੀ ਆ।
ਹਾਂਜੀ
ਠੀਕ ਆ ਜੀ, ਤੇ ਸ਼ਾਈਨਿੰਗ ਸ਼ੂਨਿੰਗ ਪਿੰਡੇ ਦੀ ਪੂਰੀ ਆ। ਥੋੜਾ ਜਿਹਾ ਗੱਲ ਉਹੀ ਆਉਂਦੀ ਹੈ ਵੀ ਸਾਂਭਣ ਵਾਲੇ ਬੰਦੇ ਕਿਸੇ ਵੀਰ ਨੇ ਕਾਫੀ ਤਰਸ ਕੀਤੀ ਆ।
ਹਾਂਜੀ, ਥੋੜਾ ਉਨੀ ਲਿਸ ਪਾਣਾ ਜੀ ਸੰਧੂ ਸਾਹਿਬ, ਪਹਿਲਾਂ ਜ਼ਿਕਰ ਕਰ ਦਈਦਾ ਜੀ। ਕੋਈ ਵੀ ਡੰਗਰ ਹੈ ਨਾ ਆਪਣੀ ਵੀਡੀਓ ਦੇ ਪਾਈ ਦਾ, ਆਪਾਂ ਆਹੀ ਮੂੰਹ ਕਹਿ ਦਾ ਵੀ ਮੀਡੀਅਮ ਕਰਦੀ ਆ, ਥੋੜਾ ਲਿਸ ਪਾਣਿਆ।
ਹਾਂ ਬਿਲਕੁਲ ਬਿਲਕੁਲ,
ਤੇ ਇੱਕ ਆਪਾਂ ਨਗੀਨਾ ਲਿਆਂਦਾ ਜੀ ਸੰਧੂ ਸਾਹਿਬ ਥੋੜਾ ਗਰੀਬ ਵਾਸਤੇ
ਨਹੀਂ ਥੋੜੇ ਥੋੜੇ ਪੈਸੇ ਖਰਚ ਕਰਨ ਵਾਲਿਆਂ ਵਾਸਤੇ।
ਆ, ਥੋੜੇ ਥੋੜੇ ਪੈਸੇ ਖਰਚਣ ਵਾਲੇ।
ਹਾਂ ਹਾਂ ਹਾਂ, ਠੀਕ ਆ ਜੀ।
ਕਈ ਵੀਰ ਭੈਣ ਭਰਾ ਨੇ ਵਧੀਆ ਵੱਛੀ ਚੋਣੀ ਹੋਵੇ ਤੇ ਦਸ ਲੀਟਰ ਬੋਲਾ ਜੇ ਇਹਦੇ ਥੱਲੇ।
ਹਾਂ ਹੂੰ, ਦਸ ਲੀਟਰ ਬੋਲਾ, ਮਗਰ ਵੱਛੀ ਆ, ਮਗਰ ਵੀ ਵੱਛੀ ਆ ਗਈ ਆ।
ਵੱਛੀ ਵੱਛੀ ਬੜੀ ਚੰਗੀ ਸੰਧੂ ਸਾਹਿਬ, ਆਹ ਨਗੀਨਾ ਹੀ ਯਾਰ ਇਹ ਚਾਰ ਦੰਦ ਦੰਦਾਂ ਜਿਹਾ ਵੱਛੀ ਏ ਪਲੂਣ ਚਾਰ ਦੰਦ।
ਠੀਕ ਆ। ਲਓ ਵੀ ਦੋਸਤੋ, ਪਹਿਲਾ ਸੂਆ ਵੱਛੀ ਤੁਹਾਨੂੰ ਦਿਖਾ ਰਹੇ ਆਪਾਂ ਅੱਜ, ਦੂਜਾ ਤੀਜਾ ਦਿਨ ਇਹਨੂੰ, ਤੀਜਾ ਹੀ ਦਿਨ।
ਹਾਂਜੀ, ਤੀਜਾ ਦਿਨ ਆ।
ਲਓ ਜੀ, ਤੀਜਾ ਹੀ ਦਿਨ ਆ ਤੇ ਵੱਛੀ ਪਲੂਣ ਪਹਿਲਾ ਸੂਆ ਚੌਕੀ ਆ ਮੂੰਹੋਂ ਦੰਦੀ।
ਅਹ ਮੂੰਹ ਖੋਲ ਦੇ ਸ-
ਥੋੜੇ ਪੈਸੇ ਕਿਸੇ ਵੀਰ ਨੇ ਖਰਚ ਕਰਨੇ ਆ, ਉਹ ਤੁਸੀਂ ਹੱਥ ਪਾ ਸਕਦੇ ਜੇ।
ਤੇ ਠੰਡੀ ਇੰਨੀ ਨਾ ਫਰੈਜੀ ਜੇ, ਤੇ ਟੋਕਰਾ ਪੱਠਿਆਂ ਦਾ ਪਾ ਕੇ ਤੇ ਮਾਂਡਾ ਘੁੰਮ ਆਇਓ।
ਹਾਂ ਠੀਕ ਆ। ਹਾਂ, ਭਾਵੇਂ ਦਸ ਦਿਨ ਨਾ ਮੁੜਿਓ, ਟੋਕਰਾ ਪੱਠਾ ਦੀ। ਆਹ
ਓਹ
ਹਾਂ, ਪਹਿਲਾ ਸੂਆ ਵੱਛੀ ਸੂਈ ਆ ਤੇ ਚੌਕੀ ਆ ਵੱਛੀ, ਆਹ ਦੇਖੋ।
ਤੇ ਚਾਰ ਦੰਦ ਜੇ ਮੂੰਹ ਕਨਫਰਮ ਆ। ਹਾਂ,
ਠੀਕ ਆ।
ਬਾਕੀ ਸਾਹੀਵਾਲ ਦੇ ਵਿੱਚ ਵੱਛੀ ਹੈਗੀ ਆ ਜੀ ਆਪ ਖੁਦ।
ਹੂੰ,
ਥਾਨ ਥੁਣ ਵੀ ਸੰਧੂ ਸਾਹਿਬ ਕਿੱਡਾ ਵਧੀਆ ਲੱਗਾ ਜੀ, ਸਪੈਸ਼ਲ ਲੱਗਾ ਚੌਗੀ ਵੱਛੀ ਵੀ ਚੌਗੀ ਮੂੰਹ
ਆ ਨਹੀਂ ਥਾਣ ਬਹੁਤ ਵਧੀਆ ਲੰਬਾ ਥਾਣਾ ਪੂਰਾ ਨੋਕ ਵਾਲਾ। ਹਾਂ
ਲੋੜ ਨਹੀਂ ਆ ਬੰਦੇ।
ਆ ਬੰਨ ਦਿਓ, ਕੋਈ ਨਹੀਂ, ਬੰਗੇ ਦੀ ਲੋੜ ਨਹੀਂ ਪੈਣੀ ਵੈਸੇ ਤੇ।
ਬਾਕੀ ਥਾਨ ਵੇਖੋ ਪੁੱਟਿਆ ਜੀ ਕਰਮ ਵਾਲੀ ਨੇ,
ਹਾਂ ਹਾਂ, ਲਓ ਵੀ ਦੋਸਤੋ, ਠੀਕ ਆ।
ਕੱਲੇ ਕੱਲੇ ਜੇ ਮਾਰ ਕੇ ਖਾ ਯਾਰ। ਚਲੋ ਹੈਗੀ ਫਰੈਜੀ ਆ ਸੰਧੂ ਸਾਹਿਬ।
ਹੂੰ ਫਰਿੱਜ ਤੋਂ ਵੀ ਗੱਲ ਗਾਂਹ ਦੀ ਹੋ ਗਈ ਹੈ। ਹੈ ਬਹੁਤ ਵਧੀਆ।
ਹਾਂ, ਚੰਗਾ ਲੱਗਾ ਚੌਗੀ ਵੱਛੀ ਨੂੰ।
ਤੇ ਡਾਕਟਰ ਚੰਗੀ ਆ ਬੱਚੀ।
ਇਹ ਨਾ ਆਪਣਾ ਸੰਧੂ ਸਾਹਿਬ ਆ ਵੀਰ ਆ ਆਪਣਾ ਭਰਾ ਹੀ ਬਣਾ ਗੱਡੀ ਵਾਲਾ ਵਾ, ਇਹਦੀ ਗੱਡੀ ਆ।
ਹਾਂ ਆ ਆ ਬਿਲਕੁਲ।
ਇਹ ਇਹਨੇ ਆਖਿਆ ਵੀ ਆਪਾਂ ਆਪਣੀ ਵੀਡੀਓ ਵੀ ਪਾ ਕੇ ਵੇਚਣੀ ਆ।
ਹਾਂ, ਬਹੁਤ ਵਧੀਆ ਗੱਲ ਆ, ਚੰਗੀ ਆ।
ਵੈੜ ਇਹ ਆਪਣੇ ਭਰਾ ਦੀ ਆ। ਹਾਂਜੀ,
ਇਹ ਮੁੱਲ ਕੀ ਕਰਾਂਗੇ ਇਹਦਾ ਫਿਰ? ਦਵਾਂਗੇ ਕੀ
ਮੁੱਲ ਸੰਧੂ ਸਾਹਿਬ ਜਾਇਜ਼ ਜਿਹਾ ਪੰਜਾਹ ਹਜ਼ਾਰ ਰੁਪਇਆ।
ਤੇ ਭਰਾ ਨੂੰ ਕਰਨ ਦੀ ਵੈੜ ਹੀ ਉਹਦੀ ਇਹਦੇ।
ਕਰ ਲੈ ਵੀਰ, ਕਰ ਲੈ, ਕਿਹੜੀ ਗੱਲ ਆ।
ਆਹੋ
ਕੋਈ ਨੀ, ਇਹਨਾਂ ਕਰ ਲੈ, ਇਹਨਾਂ ਦੀ ਆ ਇਹਨਾਂ ਦੀ ਆ।
ਹੈ। ਆਹ ਆ ਚੌਕ ਦਾ ਇੱਕ ਕੱਢ ਆਈ ਹੈ ਨਾ। ਹਾਂ ਆਹੋ, ਇੱਕ ਸੱਟਿਆ ਤੇ ਇੱਕ ਬਸ ਚੱਕਣਾ ਸ਼ੁਰੂ ਕਰਤਾ। ਹਾਂ, ਇੱਕ ਦੂਜਾ ਬਰਾਬਰ ਕਰ ਗਈ ਹੈ ਤੇ ਇੱਧਰਲਾ ਇੱਕ। ਹਾਂ ਬਿਲਕੁਲ। ਲਓ ਦੋਸਤੋ, ਇਹ ਵੱਛੀ ਹੈ, ਠੀਕ ਹੈ ਜੀ। ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾ ਦਿੱਤੀ ਆ। ਅੜਤਾਲੀ ਹਜ਼ਾਰ ਦੀ ਇਹ ਮਿਲ ਜੂਗੀ। ਸੋ ਪਿਆਰੀ ਆ ਬਿਲਕੁਲ, ਅਹ ਛੋਟਾ ਜਿਹਾ ਗਿਫਟ ਹੀ ਆ। ਤੇ ਉਹ ਭਰਾ ਮੇਰਾ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ।
ਕੱਦ ਬਿਲਕੁਲ ਮੀਡੀਅਮ ਜੇ ਸੰਧੂ ਸਾਹਿਬ, ਕਿਉਂਕਿ ਕੱਦ ਜੇ ਬਿਲਕੁਲ ਮੀਡੀਅਮ ਜਿਹਾ।
ਮੀਡੀਅਮ ਜਿਹਾ ਕੱਦ ਆ, ਹਾਂ, ਕਿਉਂਕਿ ਦੂਰੋਂ ਜਿਹੜੇ ਵੀਰੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਇੱਕ ਨੰਬਰ ਕਰ ਦਈਏ ਸਾਂਝੇ।
ਨੰਬਰ ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ ਜੀ। ਪਿੰਡ ਆਪਣਾ ਵੱਡੇ ਸਭਰਾ, ਜੇ ਕਿਸੇ ਨੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਆਉਣਾ ਜਾਂ ਹਰੀਕੇ ਪੱਤਨ ਤੋਂ ਨਹੀਂ, ਆਹ ਨਵੇਂ ਪੁਲ ਤੋਂ ਨਹੀਂ ਆ ਸਕਦਾ ਜੀ।
ਹਾਂ,
ਤੇ ਸਭਰਾ ਵਾਲੀ ਸਾਈਡ ਪੱਟੀ ਲਾਗੇ ਪੈਂਦਾ ਜੀ ਆਪਾਂ ਨੂੰ, ਦਸ ਦਸ ਕਿਲੋਮੀਟਰ ਹਰੀਕੇ ਆ, ਦਸ ਕਿਲੋਮੀਟਰ ਹੀ ਪੱਟੀ ਆ ਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।